Antim Ardas ਅੱਜ ਲਈ ਹੈ, ਵੈਸੇ ਹਮੇਸ਼ਾ ਸਾਨੂੰ ਅਰਦਾਸ ਕਰਦੇ ਰਹਿਣਾ ਚਾਹੀਦਾ। ਇਸ ਤੋਂ ਵੱਡਾ ਕੋਈ ਦੁੱਖ ਨਹੀਂ। ਏਜਡ ਬੰਦਾ ਵੀ ਹੋ ਕੇ, ਵੱਡੀ ਉਮਰ ਦਾ ਵੀ ਮਰੇ, ਸੁਰਗਵਾਸ ਹੋਵੇ ਤੇ ਘਰ ਖਾਲੀ ਹੋ ਜਾਂਦੇ ਆ। ਮੇਰੇ ਵਾਲਦ ਸਾਹਿਬ ਪੂਰੇ ਹੋਏ, ਪਿਤਾ ਜੀ, ਤੇ ਲੋਕੀ ਕਹਿਣ ਇਹ ਉਮਰ ਕਿੰਨੀ ਸੀ? ਉਹ ਮੈਂ ਕਿਹਾ ਉਮਰ ਦਾ ਕਿਉਂ ਪੁੱਛਦੇ, ਇਹ ਪੁੱਛੋ ਜ਼ਰੂਰਤ ਕਿੰਨੀ ਸੀ। ਜਿਹਦਾ ਜਵਾਨ ਪੁੱਤ ਮਰ ਜਾਏ ਔਰ ਇੱਕੋ ਇੱਕ ਪੁੱਤ ਸਰਦਾਰ Mohinder Singh Kaypee, ਇੰਨੇ ਹੰਬਲ, ਇੰਨੇ ਮਿਟੀ ਹੋਈ ਸ਼ਖਸੀਅਤ ਆ ਜਿਹੜੀ ਸਿਆਸਤ ਵਿੱਚ ਬਹੁਤ ਘੱਟ ਲੋਕ ਹੁੰਦੇ ਆ। ਅਸੀਂ ਦੋਨਾਂ ਨੇ ਇਲੈਕਸ਼ਨ ਲੜਿਆ ਇੱਕ ਦੂਜੇ ਦੇ ਅਪੋਜ਼ਿਟ, ਪਰ ਅਸੀਂ ਇੱਕ ਲਫ਼ਜ਼ ਵੀ ਇੱਕ ਦੂਜੇ ਦੇ ਖਿਲਾਫ ਕਦੀ ਨਹੀਂ ਸੀ ਬੋਲਿਆ ਇਲੈਕਸ਼ਨ ਦੌਰਾਨ। ਹਾਲਾਂਕਿ ਪੋਲਿਟਿਕਸ ਵਿੱਚ ਕੋਈ ਕਿਸੇ ਦਾ ਸਕਾ ਨਹੀਂ, ਨਾ ਉਹਨਾਂ ਨੇ ਕਦੀ ਗਰੇਸ ਛੱਡੀ ਨਾ ਮੈਨੂੰ। ਸਾਡੇ ਸਤਿਗੁਰਾਂ ਦਾ ਵੀ ਇਹ ਹੁਕਮ ਸੀ ਕਿ ਭੈੜਾ ਨਹੀਂ ਬੋਲਣਾ ਇੱਕ ਦੂਜੇ ਬਾਰੇ। ਹਮੇਸ਼ਾ ਉਹਨਾਂ ਦੇ ਚਰਨ ਸਪਰਸ਼ ਕੀਤੇ। ਐਡੇ ਚੰਗੇ ਬੰਦਿਆਂ ਤੇ ਜਦੋਂ ਇੰਨਾ ਤਕਲੀਫ ਆਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਸਦਮਾ ਹੁੰਦਾ। ਪਰ ਸਾਡੇ ਦੇਸ਼ ਦੀ ਇਹ ਖੂਬਸੂਰਤੀ ਆ ਕਿ ਸੁੱਖ 'ਚ ਤੇ ਕਿਤੇ ਗਲਤੀ ਹੋ ਜਾਏ, ਨਾ ਗੈਰ ਹਾਜ਼ਰ ਹੋ ਜਾਣ, ਲੇਕਿਨ ਇਹੋ ਜਿਹੇ ਮੌਕੇ ਜਦੋਂ ਇਕੱਠੇ ਹੋ ਕੇ ਹੌਸਲਾ ਦਿੰਦੇ ਤੇ ਥੋੜ੍ਹਾ ਜਿਹਾ ਦੁੱਖ ਘਟਦਾ, ਅਦਰਵਾਈਜ਼ ਇਹ ਦੁੱਖ ਘਟਣ ਵਾਲਾ ਨਹੀਂ। ਜ਼ਿੰਦਾ ਲਾਸ਼ਾਂ ਬਣ ਜਾਈਦੀਆਂ। ਇੱਕ ਬਾਪ ਲਈ ਬੱਚੇ ਦੀ ਅਰਥੀ ਨੂੰ ਮੋਢਾ ਦੇਣਾ, ਇਸ ਤੋਂ ਵੱਡਾ ਕੋਈ ਇਮਤਿਹਾਨ ਨਹੀਂ। ਵੈਸੇ ਹਿਊਮਨ ਬਾਡੀ 'ਚ ਜਿੰਨੀ ਦੇਰ ਆਪਾਂ ਹੈਗੇ ਆ, ਹੈ ਇਮਤਿਹਾਨ ਹੀ ਆ। ਇਸ ਇਮਤਿਹਾਨ 'ਚੋਂ ਮਾਲਕ ਪਾਸ ਕਰੇ। ਜਿਨ੍ਹਾਂ ਨੂੰ ਆਪਾਂ ਮੰਨਦੇ ਆ, ਉਹਨਾਂ ਦਾ ਇਹੀ ਹੁਕਮ ਹੈ ਕਿ ਭਾਣੇ ਨੂੰ ਮੰਨਣਾ, ਹੁਕਮ 'ਚ ਰਹਿਣਾ। ਕੇਪੀ ਸਾਹਿਬ ਔਰ ਉਹਨਾਂ ਦੇ ਪਰਿਵਾਰ ਨੂੰ ਮਾਲਕ ਭਾਣਾ ਮੰਨਣ ਦਾ ਬਲ ਬਖਸ਼ੇ।
Thank you, thank.
ਕੋਈ ਸ਼ਬਦ ਹੀ ਮੁੱਕ ਜਾਂਦੇ ਜੀ, ਕੀ ਕਿਹਾ ਜਾ ਸਕਦਾ, ਕਿਉਂਕਿ ਮੈਂ ਕੇਪੀ ਸਾਹਿਬ ਦੇ ਚਿਹਰੇ ਵੱਲ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ, ਦੇਖਿਆ ਨਹੀਂ ਸੀ ਜਾ ਰਿਹਾ, ਕਿਉਂਕਿ ਜਦੋਂ ਸਿਰ ਤੋਂ ਪਿਤਾ ਚਲਾ ਜਾਂਦਾ ਤੇ ਸਮਝੋ ਸਿਰ ਤੋਂ ਅਸਮਾਨ ਚਲਾ ਗਿਆ, ਤੇ ਜਦੋਂ ਇਦਾਂ ਦੀ ਸੱਟ ਪੈ ਜੇ, ਕੋਈ ਧੀ ਪੁੱਤ ਚਲਾ ਜਾਏ ਤੇ ਸਮਝੋ ਪੈਰਾਂ ਥੱਲੇ ਜ਼ਮੀਨ ਚਲੀ ਗਈ, ਤੇ ਉਹ ਤਾਂ ਦੋਵੇਂ ਹੀ ਨੁਕਸਾਨ ਉਠਾਈ ਬੈਠੇ ਨੇ ਵਿਚਾਰੇ। ਔਰ ਇੱਕ ਬਾਪ ਕਿੱਦਾਂ ਇਸ Antim Ardas 'ਚ ਬੈਠਾ ਹੋਏਗਾ, ਮੈਂ ਤਾਂ ਅੰਦਾਜ਼ਾ ਨਹੀਂ ਲਗਾ ਸਕਦਾ। ਔਰ ਕਿਉਂਕਿ ਜਿਨ੍ਹਾਂ ਬੱਚਿਆਂ ਨੂੰ, ਧੀਆਂ ਪੁੱਤਾਂ ਨੂੰ ਤੁਸੀਂ ਪੰਘੂੜਿਆਂ 'ਚ ਵੇਖਿਆ ਹੋਵੇ, ਉਹਨਾਂ ਨੂੰ ਚਿਖਾ 'ਚ ਵੇਖਣਾ ਬੜਾ ਔਖਾ। ਤੇ ਇਹ ਪਤਾ ਨਹੀਂ ਰੱਬ ਕਿਹੜਾ ਕਲੇਜਾ ਉਸ ਵੇਲੇ ਆਪੇ ਹੀ ਬਖਸ਼ ਦਿੰਦਾ ਕਿ ਬੰਦਾ ਬਰਦਾਸ਼ਤ ਕਰ ਜਾਂਦਾ। ਪਰ ਮੈਨੂੰ ਲੱਗਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਸਦਮਾ ਹੈ ਇਹਦਾ, ਧੀ ਪੁੱਤ ਨੂੰ ਜਹਾਨ ਤੋਂ ਰੁਖਸਤ ਕਰਨਾ। ਚੰਗਾ ਇਦਾਂ ਹੀ ਲੱਗਦਾ ਕਿ ਧੀ ਪੁੱਤ ਹੀ ਵੱਡਿਆਂ ਨੂੰ ਰੁਖਸਤ ਕਰਨ ਵਾਰੀ-ਵਾਰੀ ਸਿਰ। ਪਰ ਮੈਂ ਸਮਝਦਾ ਕਿ ਬਹੁਤ ਵੱਡਾ ਸਦਮਾ ਇਸ ਪਰਿਵਾਰ ਦੇ ਨਾਲ ਹੈ, ਤੇ ਵਾਹਿਗੁਰੂ ਨੇ ਅੱਗੇ ਬਲ ਬਖਸ਼ਿਆ ਉਹਨਾਂ ਨੂੰ, ਹੋਰ ਬਲ ਬਖਸ਼ਣ ਕਿ ਉਹ ਸਦਮੇ ਨੂੰ ਸਹਿ ਸਕਣ। ਇੰਨੀ ਬਖਸ਼ਿਸ਼ ਕਰਨੀ ਹੈ ਵਾਹਿਗੁਰੂ ਨੇ, ਇਹੀ ਇਹ ਬਖਸ਼ਿਸ਼ ਕਰਨ ਕਿ ਉਹ ਇਹਨੂੰ ਕਿਸੇ ਤਰੀਕੇ ਜਜ਼ਬ ਕਰ ਜਾਣ ਕਿ ਉਹਨਾਂ ਨਾਲ ਵਾਪਰਿਆ ਕੀ ਹੈ। ਬਹੁਤ ਧੰਨਵਾਦ ਭਾਜੀ।
ਅੱਛਾ, ਇਕਲੌਤਾ ਪੁੱਤਰ ਹੋਵੇ ਤੇ ਇਸ ਤਰੀਕੇ ਦੇ ਨਾਲ।
ਇਕਲੌਤਾ ਹੋਵੇ ਦਸ ਹੋਣ ਜੀ, ਧੀ ਪੁੱਤ ਕਹਿੰਦੇ ਪੁ- ਪੁੱਤਰ ਮੋਏ ਨਹੀਂ ਭੁੱਲਦੇ ਆਲਮਾ, ਭਾਵੇਂ ਹੋ ਕੇ ਮਰਨ ਫਕੀਰ। ਠੀਕ ਹੈ ਨਾ? ਤੇ ਇਹ ਤਾਂ ਕਿਸੇ ਵੀ ਸੂਰਤ 'ਚ ਇਹਨਾਂ ਦੀ ਗਿਣਤੀ ਥੋੜ੍ਹਾ ਹੁੰਦੀ। ਧੀ ਪੁੱਤ ਤਾਂ ਅੰਗ ਹੁੰਦੇ ਨੇ। ਆਪਾਂ ਕਹਿ ਦਈਏ ਵੀ ਅ, ਸਰੀਰ 'ਚੋਂ ਇੱਕ ਅੰਗ ਲਾਹ ਕੇ ਸੁੱਟਿਆ, ਉਹਦੇ ਨਾਲ ਕੀ ਫਰਕ ਪਿਆ? ਬੜਿਆਂ ਮਤਲਬ ਭਾਵੇਂ ਦਸ ਪੁੱਤ ਹੋਣ, ਧੀ ਧੀਆਂ ਹੋਣ, ਔਲਾਦ ਤੋਂ ਵੱਡਾ ਔਲਾਦ ਲਫ਼ਜ਼ ਇੱਕੋ ਹੀ ਹੈ। ਔਲਾਦ ਦਾ ਕੋਈ ਬਹੁਵਚਨ ਨਹੀਂ ਹੈਗਾ। ਔਲਾਦ ਦੇ ਵਿੱਚ ਇੱਕ ਵੀ, ਔਲਾਦ ਦੇ ਵਿੱਚ ਦਸ ਵੀ। ਇਹ ਤਾਂ ਉਨਾ ਹੀ ਕਾਲਜੇ 'ਚ ਸੱਲ ਹੈ, ਉਨਾ ਹੀ ਤੀਰ ਵੱਜਦਾ ਸੀਨੇ 'ਚ ਜਦੋਂ ਇਸ ਤਰ੍ਹਾਂ ਦਾ ਕੋਈ ਸਦਮਾ ਮਿਲਦਾ ਜੀ।
ਕਿਉਂਕਿ ਮੈਨੂੰ ਲੱਗਦਾ ਸਿਆਸਤ ਦੇ ਵਿੱਚ ਇਹੋ ਜਿਹਾ ਪਰਿਵਾਰ ਜਿਹੜਾ ਬਹੁਤ ਜ਼ਿਆਦਾ ਸ਼ਰਾਫਤ ਨਾਲ ਪਿਛਲੇ ਸੱਠ ਸਾਲ ਦੀ ਮੈਂ ਇਹਨਾਂ ਦੀ, ਭਾਵੇਂ ਮੈਂ ਖੁਦ ਉਨੇ ਕੁ ਉਮਰ ਦਾ ਹੀ ਹੋਇਆ, ਪਰ ਜਿਹੜੇ ਸਰਦਾਰ ਦਰਸ਼ਨ ਸਿੰਘ ਕੇਪੀ ਸੀ, ਜਿਹੜੇ ਵੱਡੇ ਕੇਪੀ ਸਾਹਿਬ, ਔਰ ਉਹਦੇ ਤੋਂ ਬਾਅਦ ਸਰਦਾਰ Mohinder Singh Kaypee, ਮੈਂ ਇਹੋ ਜਿਹਾ ਸ਼ਰੀਫ ਪਰਿਵਾਰ ਜਿਹੜਾ ਉਹ ਸ਼ਾਇਦ ਸਿਆਸਤ ਦੇ ਵਿੱਚ ਕਦੀ ਨਹੀਂ ਦੇਖਿਆ। ਔਰ ਜਿਹੜਾ ਰਿਚੀ ਦਾ ਚਲੇ ਜਾਣਾ ਬੇਵਕਤੀ ਔਰ ਬਹੁਤ ਛੋਟੀ ਉਮਰੇ ਚਲੇ ਜਾਣਾ, ਮੈਨੂੰ ਲੱਗਦਾ ਪਰਿਵਾਰ ਨੂੰ ਵੀ ਬਹੁਤ ਘਾਟਾ ਤੇ ਪੰਜਾਬ ਨੂੰ ਵੀ ਬਹੁਤ ਘਾਟਾ। ਸੋ ਮੈਂ ਤਾਂ ਆਪਾਂ ਸਾਰਿਆਂ ਨੇ ਪ੍ਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕੀਤੀ ਆ ਕਿ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਠੀਕ ਹੈ, thank you. ਇਕਲੌਤੇ ਬੇਟੇ ਦਾ ਜਾਣਾ ਬਹੁਤ ਹੀ ਅਫਸੋਸਨਾਕ ਗੱਲ ਹੈ। ਇਹ ਕੇਪੀ ਸਾਹਿਬ ਦਾ ਲਖ- ਲਖਤੇ ਜਿਗਰ ਸੀ, ਦਿਲ ਦਾ ਹਿੱਸਾ ਸੀ। ਰਿਚੀ ਸਾਡੇ ਕੇਪੀ ਸਾਹਿਬ ਬੱਤੀ ਸਾਲ ਦੀ ਉਮਰ ਦੇ ਵਿੱਚ ਜਵਾਨੀ ਵਿੱਚ ਚਲੇ ਗਏ ਨੇ। ਤੁਸੀਂ ਵੇਖੋ ਪਰਮਾਤਮਾ ਦੀ ਕਰਨੀ, ਜਿੱਦਣ ਉੱਨੀ ਸੌ ਬਾਨਵੇਂ ਵਿੱਚ ਇਹਨਾਂ ਦੇ ਦਾਦਾ ਜੀ ਤੇ ਟੈਰਰਿਸਟ ਅਟੈਕ ਹੁੰਦਾ, ਅੱਤਵਾਦੀਆਂ ਦਾ ਅਟੈਕ ਹੁੰਦਾ, ਸੱਤਰ ਗੋਲੀਆਂ ਚੱਲਦੀਆਂ ਉਹਨਾਂ ਦੀ ਛਾਤੀ ਦੇ ਵਿੱਚ। ਉਸ ਟਾਈਮ ਇਹੀ ਬੱਚਾ ਉਹਨਾਂ ਦੀ ਗੋਦ ਦੇ ਵਿੱਚ ਸੱਤਰ ਗੋਲੀਆਂ ਚੋਂ ਬਚ ਗਿਆ। ਤੇ ਅੱਜ ਤੁਸੀਂ ਵੇਖੋ, ਐਕਸੀਡੈਂਟ ਵੀ ਉਸ ਏਰੀਏ 'ਚ ਹੋਇਆ ਜਿੱਥੇ ਕੋਈ ਕੋਈ ਨੈਸ਼ਨਲ ਹਾਈਵੇ ਹੈ ਨਹੀਂ, ਕੋਈ ਬਹੁਤ ਫਾਸਟ ਮੂਵਿੰਗ ਵਹੀਕਲਸ ਹੈ ਨਹੀਂ। ਬਹੁਤ ਭਾਰੀ ਅਫਸੋਸ ਹੈ। ਮੇਰੇ ਬਹੁਤ ਕਰੀਬੀ ਕੁਲੀਗ, ਅਸੀਂ ਮਿਨਿਸਟਰ ਵੀ ਇਕੱਠੇ ਰਹੇ, ਸਾਡੇ ਪਾਰਟੀ ਦੇ ਪ੍ਰਧਾਨ ਵੀ ਰਹੇ ਨੇ। ਜਿੰਨੀ ਇਹਨਾਂ ਦੀ ਤਾਰੀਫ ਕਰੋ ਉਨੀ ਘੱਟ ਹੈ। ਅਸੀਂ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਕੇਪੀ ਸਾਹਿਬ ਨੂੰ ਹੌਸਲਾ ਬਖਸ਼ਣ ਕਿ ਇੰਨੇ ਵੱਡਾ ਜਿਹੜਾ ਇਸ ਟਾਈਮ ਲਾਸ ਹੋਇਆ ਉਹਨਾਂ ਨੂੰ, ਉਹਨੂੰ ਉਹਨੂੰ ਕਿਸੇ ਹਿਸਾਬ ਨਾਲ ਓਵਰਕਮ ਕਰ ਸਕਣ। ਮੈਂ ਇੰਨੀ ਗੱਲ
ਬਾਜਵਾ, ਸਿਆਸਤ ਦੇ ਨਾਲ ਹੈਗੀ ਹੈ, ਪ੍ਰਵਾਸੀਆਂ ਵਾਲਾ ਮੁੱਦਾ ਬਹੁਤ ਭਖ ਰਿਹਾ ਸੀ।
ਅੱਜ ਇੱਥੇ।
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਜਿਸ ਦੇ ਵਿੱਚ ਪ੍ਰਧਾਨ
ਕਿੰਨਾ ਕੁ ਸਮਰਪਿਤ ਹੈ ਔਰ ਇਹੀ ਕਾਰਨ ਹੈ ਕਿ ਅੱਜ ਕਿਸੇ ਵੀ ਪਾਰਟੀ ਦਾ ਕੋਈ ਵਿਅਕਤੀ ਨਹੀਂ ਬਚਿਆ ਜਿਹੜਾ ਨਾ ਆਇਆ ਹੋਵੇ ਔਰ ਹਰ ਇੱਕ ਨੇ ਦੁੱਖ ਦਾ ਪ- ਪ੍ਰਗਟਾਵਾ ਕੀਤਾ ਹੈ, ਕਿਉਂਕਿ ਕਹਿੰਦੇ ਕਿ ਮੌਤ ਦਾ ਸਮੇਂ ਔਰ ਸਥਾਨ ਨਿਸ਼ਚਿਤ ਹੈ, ਇਨਸਾਨ ਚੱਲ ਕੇ ਜਾਂਦਾ ਹੈ। ਔਰ ਸ਼ਾਇਦ ਇਸ ਤਰ੍ਹਾਂ ਦਾ ਹੀ ਘਟਨਾ ਵਾਪਰੀ ਹੈ ਕਿ ਰਿਚੀ ਘਰ ਆ ਗਿਆ, ਸਾਢੇ ਦਸ ਵਜੇ ਖਾਣਾ ਖਾ, ਮੋਬਾਈਲ ਛੱਡਣ ਗਿਆ ਤਾਂ ਫਿਰ ਮੋਬਾਈਲ ਜਿਹੜਾ ਕਾਲ ਬਣ ਗਿਆ, ਵਾਪਸ ਨਹੀਂ ਆਇਆ।
ਸੋ ਇੱਕ ਬਾਪ ਦੀ ਜਿਹੜਾ ਬੇਟਾ ਹੈ, ਉਹ ਲਾਠੀ ਹੁੰਦਾ ਹੈ। ਅੱਜ ਕੇਪੀ ਸਾਹਿਬ ਦੀ ਲਾਠੀ ਜਿਹੜੀ ਹੈ, ਟੁੱਟ ਗਈ। ਸੋ ਹਰ ਇੱਕ ਵਿਅਕਤੀ ਨੇ, ਹਰ ਇੱਕ ਫਿਰਕੇ ਨੇ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ, ਇਹ ਵਾਹਿਗੁਰੂ, ਇੰਨਾ ਕੁ ਸ਼ਕਤੀ ਦੇਣਾ, ਸਾਮਰਥ ਦੇਣਾ, ਜਿਹੜਾ ਦੁੱਖਾਂ ਦਾ ਪਹਾੜ ਕੇਪੀ ਪਰਿਵਾਰ ਤੇ ਟੁੱਟਿਆ ਹੈ, ਉਹ ਸਹਿਨ ਕਰ ਸਕੇ ਔਰ ਅੱਗੇ ਤੋਂ ਰਹਿਮ ਕਰ।
ਪਰਾ ਕਰ ਲਓ ਚੁੱਕ ਕੇ।
ਭਾਜੀ, ਗੱਡੀ ਕਢਾਓ, ਗੱਡੀ ਕੱਢੋ, ਪਿੱਛੇ ਪਿੱਛੇ।
ਪਿੱਛੇ ਕਰ ਦੇ ਭਾਈ, ਮਾੜਾ ਮਾੜਾ ਪਿੱਛੇ।
ਛੋੜ ਕਰ ਲਈ, ਸਹੀ ਹੈ ਨਾ?
ਭੈਣ ਪਿੱਛੇ।
ਪਰਾ ਕਰ ਲਓ ਚੁੱਕ ਕੇ।
ਕਰ ਦਿਓ ਬਾਹਰ ਜੀ।
ਪਰਾਂ ਕਰ ਲਓ ਚੁੱਕ ਕੇ ਅੱਗੋਂ।
ਭਾਜੀ ਗੱਡੀ ਕਢਾਓ।
ਪਿੱਛੇ ਪਿੱਛੇ।
ਚੁੱਕਣਾ ਚੁਕਾ ਦੋ, ਚੁਕਾ ਦੋ, ਇਹ ਲੋੜ ਹੀ ਨਹੀਂ।
ਪਿੱਛੇ ਕਰਦੇ ਭਾਈ, ਮਾੜਾ ਮਾੜਾ ਪਿੱਛੇ।
ਛੋੜ ਕਰ ਲਈ, ਸਹੀ ਹੈ ਨਾ?
ਭੈਣ ਪਿੱਛੇ ਪਿੱਛੇ।
ਪਰਾਂ ਕਰ ਲਓ ਚੁੱਕ ਕੇ ਅੱਗੋਂ।
ਉਹ ਧੱਕੇ ਨਾ ਮਾਰੋ।
ਭਾਜੀ ਗੱਡੀ ਕਢਾਓ। ਪਿੱਛੇ ਪਿੱਛੇ।